ਪਿੰਡ ਕਨੇਚ।
ਸਹੀ ਹੋ ਗਿਆ।
ਦੋਰਾਹਾ ਮੰਡੀ ਸਾਨੂੰ ਸ਼ਹਿਰ ਵੱਡਾ ਜਾ- ਮੰਡੀ ਮਸ਼ਹੂਰ ਉਹ ਸੀ।
ਹੂੰ ਹੂੰ ਹੂੰ। ਇਹਦੇ ਨਾਲ ਕਿਹੜੇ ਕਿਹੜੇ ਪਿੰਡ ਲੱਗਦੇ ਸੀ?
ਇਹਦੇ ਨਾਲ ਲੱਗਦਾ ਰਾਮਪੁਰ ਲੱਗਦਾ, ਭੈਰੋਮਾਨਾ ਲੱਗਦਾ, ਬਰਵਾਲਾ ਲੱਗਦਾ, ਸਾਹਨੇਵਾਲ ਲੱਗਦਾ।
ਹੂੰ ਹੂੰ ਸਹੀ।
ਤੇ ਬਿਲਗਾ, ਆਨੰਦਪੁਰ, ਇਹ ਸਾਰੇ ਪਿੰਡ ਦੁਆਲੇ ਦੁਆਲੇ ਚਾਰ ਚੁਫੇਰੇ ਪਿੰਡ।
ਹੂੰ ਹੂੰ ਸਹੀ ਹੋ ਗਿਆ। ਤੁਹਾਡਾ ਪੂਰਾ ਨਾਮ ਕੀ ਹੈ?
ਪੂਰਾ ਨਾਮ ਚੰਨਣ ਦੀਨ, ਹਾਜੀ ਚੰਨਣ ਦੀਨ।
ਤੇ ਵਾਲਦ ਸਾਹਿਬ ਦਾ?
ਜਮਾਲ ਦੀਨ।
ਤੇ ਦਾਦਾ ਜੀ ਦਾ?
ਗਾਂਧੀ।
ਗਾਂਧੀ।
ਹਾਂ।
ਕਿਹੜੀ ਬਰਾਦਰੀ ਆਪਣੀ?
ਗੁੱਜਰ।
ਗੁੱਜਰ। ਗੋਤ ਦਾ ਪਤਾ ਹੈ?
ਹਾਂਜੀ।
ਕਿਹੜੀ ਗੋਤ ਹੈ?
ਸਰਾਧੜੇ।
ਸਰਾਦਰੀ। ਸਹੀ ਹੋ ਗਿਆ। ਇਹ ਜਿਹੜਾ ਆਪਣਾ ਪਿਛਲਾ ਪਿੰਡ ਸੀ, ਇਹ ਕਿੱਡਾ ਕੁ ਪਿੰਡ ਸੀ?
ਜੀ, ਇੱਥੇ ਤਿੰਨ ਲੰਬੜਦਾਰ ਸੀ।
ਅੱਛਾ, ਤਿੰਨ ਲੰਬੜਦਾਰ।
ਜੀ।
ਕੀ ਕੀ ਨਾਂ ਸੀ ਉਹਨਾਂ ਦਾ?
ਜੈਮਲ ਸਿੰਘ।
ਹਾਂਜੀ। ਸਿੱਖ ਸੀ?
ਹਾਂਜੀ।
ਇਹ ਸਿੱਖ ਸੀ?
ਹਾਂਜੀ।
ਸਹੀ।
ਮੇਵਾ ਸਿੰਘ।